ਸਰੀਰ ਮੈਲਾ ਹੈ, ਮਨ ਮੈਲਾ ਹੈ ਵਿਚਾਰਾਂ ਕਰਕੇ, ਸੋਚਣੀ ਕਰਕੇ, ਸਮਝ ਕਰਕੇ। ਸਮਝ ਗਲਤ ਹੈ, ਸੋਚਣੀ ਗਲਤ ਹੈ, ਵਿਚਾਰ ਗਲਤ ਨੇ, ਮਨ ਮੈਲਾ ਹੈ। ਭਗਤ ਕਬੀਰ ਕਹਿੰਦੇ ਨੇ, ਇਹ ਜਿਹੜਾ ਸਾਰਾ ਸੰਸਾਰ ਹੈ, ਇਹ ਕੱਜਲ ਦੀ ਕੋਠੜੀ ਹੈ ਔਰ ਇੱਥੇ ਕਾਲਖ ਹਰ ਵਕਤ ਇਹਦੀ ਵਰਸ਼ਾ ਹੁੰਦੀ ਰਹਿੰਦੀ ਹੈ, ਕਾਲਖ ਡਿੱਗਦੀ ਰਹਿੰਦੀ ਹੈ। ਮਨੁੱਖ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਵੇਗਾ? ਇਹਦੇ ਚੱਲਦਿਆਂ ਪੈਰ ਦਾਗੀ ਹੋਣਗੇ, ਇੱਥੇ ਕੁਝ ਕਰਦਿਆਂ ਹੱਥ ਦਾਗੀ ਹੋਣਗੇ, ਇੱਥੇ ਵੇਖਦਿਆਂ ਅੱਖਾਂ ਦਾਗੀ ਹੋਣਗੀਆਂ, ਇੱਥੇ ਬੋਲਦਿਆਂ ਜ਼ੁਬਾਨ ਦਾਗੀ ਹੋਵੇਗੀ। ਗੁਸਤਾਖੀ ਮਾਫ, ਐਸੇ ਕਿਹੜੇ ਹੱਥ ਨੇ ਜਿਨ੍ਹਾਂ ਨੇ ਕਦੀ ਗਲਤ ਨਾ ਕੀਤਾ ਹੋਵੇ? ਐਸੇ ਕਿਹੜੇ ਪੈਰ ਨੇ ਕਿਸੇ ਵਕਤ ਗਲਤ ਪਾਸੇ ਨਾ ਗਏ ਹੋਣ? ਔਰ ਐਸੀਆਂ ਕਿਹੜੀਆਂ ਅੱਖਾਂ ਨੇ ਜੋ ਗਲਤ ਨਹੀਂ ਵੇਖਦੀਆਂ? ਐਸੀ ਕਿਹੜੀ ਜ਼ਬਾਨ ਹੈ ਜਿਸਨੇ ਕਦੀ ਗਲਤ ਬੋਲਿਆ ਨਹੀਂ? ਬੜੇ ਦਾਗ ਨੇ। ਪਾਤਸ਼ਾਹ ਤੇ ਕਹਿੰਦੇ ਨੇ, ਦਾਗ ਦੋਸ ਮੋ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਮਨੁੱਖ ਦਾ ਮਨ ਦਾਗੀ ਹੈ, ਕਿਉਂਕਿ ਐਸਾ ਕਿਹੜਾ ਮਨ ਹੈ ਜਿਸਨੇ ਕਦੀ ਗਲਤ ਸੋਚਿਆ ਨਹੀਂ? ਮਨ ਦਾਗੀ ਹੈ, ਤਨ ਦਾਗੀ ਹੈ। ਤਨ ਦੇ ਉੱਪਰ ਜੋ ਕੱਪੜੇ ਨੇ, ਮੈਂ ਕੱਲ੍ਹ ਇੱਕ ਉਦਾਹਰਣ ਦਿੱਤਾ ਸੀ, ਦੋ ਚਾਰ ਪੰਜ ਦਸ ਦਿਨਾਂ ਦੇ ਮੈਲੇ ਹੋਵਣ, ਮੈਲ ਵੀ ਦਿਖਾਈ ਦਿੰਦੀ ਹੈ, ਕੱਪੜਾ ਵੀ ਦਿਖਾਈ ਦਿੰਦਾ, ਕੱਪੜੇ ਦਾ ਰੰਗ ਵੀ ਦਿਖਾਈ ਦਿੰਦਾ। ਪਰ ਕੱਪੜਾ ਕਿਧਰੇ ਮਹੀਨੇ ਦੋ ਮਹੀਨੇ ਦਾ ਮੈਲਾ ਹੋ ਜਾਏ ਤਾਂ ਫਿਰ ਮੈਲ ਦਿਖਾਈ ਦਿੰਦੀ ਹੈ, ਕੱਪੜਾ ਨਹੀਂ ਦਿਖਾਈ ਦਿੰਦਾ। ਮੈਲ ਦਿਖਾਈ ਦਿੰਦੀ ਹੈ, ਕੱਪੜੇ ਦਾ ਰੰਗ ਨਹੀਂ ਦਿਖਾਈ ਦਿੰਦਾ। ਮਨੁੱਖ ਦਾ ਇਹ ਮਨ ਅਨੰਤ ਜਨਮਾਂ ਦਾ ਮੈਲਾ ਹੈ, ਅਨੰਤ ਜਨਮਾਂ ਦਾ। ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ। ਮਨੁੱਖ ਦੇ ਦਰਸ਼ਨ ਕਰੀਏ, ਮਨੁੱਖ ਦੇ ਦਰਸ਼ਨ ਦਾ ਮਤਲਬ ਉਹਦੇ ਮਨ ਦੇ ਦਰਸ਼ਨ ਕਰੀਏ। ਮਨ ਕਰਕੇ ਸਾਨੂੰ ਮਨੁੱਖ ਕਹਿੰਦੇ ਨੇ, ਮਨੁੱਖ ਜੋ ਮਨ ਰੱਖਦਾ ਹੈ। ਤੋ ਮਨੁੱਖ ਦੇ ਦਰਸ਼ਨ ਕਰੀਏ, ਲੋਭ ਦੇ ਦਰਸ਼ਨ ਹੁੰਦੇ ਨੇ, ਹੰਕਾਰ ਦੇ ਦਰਸ਼ਨ ਹੁੰਦੇ ਨੇ, ਕ੍ਰੋਧ ਦੇ ਦਰਸ਼ਨ ਹੁੰਦੇ ਨੇ, ਕਿਉਂਕਿ ਕੱਪੜੇ ਦਾ ਰੰਗ ਖੋ ਗਿਆ, ਕੱਪੜੇ ਦਾ ਰੂਪ ਖੋ ਗਿਆ, ਮੈਲ ਇਤਨੀ ਜਮਾ।
ਵਾਸ਼ਨਾ ਦੇ ਦਰਸ਼ਨ ਹੁੰਦੇ ਨੇ, ਮੋਹ ਦੇ ਦਰਸ਼ਨ ਹੁੰਦੇ ਨੇ, ਚਿੰਤਾ ਦੇ ਦਰਸ਼ਨ ਹੁੰਦੇ ਨੇ, ਦੁੱਖਾਂ ਦੇ ਦਰਸ਼ਨ ਹੁੰਦੇ ਨੇ, ਨਿੰਦਾ ਉਸਤਤ ਦੇ ਦਰਸ਼ਨ ਹੁੰਦੇ ਨੇ, ਈਰਸ਼ਾ ਦੇ ਦਰਸ਼ਨ ਹੁੰਦੇ ਨੇ। ਪਤਾ ਨਹੀਂ ਕਿਤਨੀ ਮੈਲ ਜੰਮੀ ਪਈ ਹੈ, ਮੈਲ ਹੀ ਮੈਲ ਦਿਖਾਈ ਦਿੰਦੀ, ਬੰਦੇ ਦੇ ਦਰਸ਼ਨ ਨਹੀਂ ਹੁੰਦੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਬੜਾ ਕੀਮਤੀ ਵਾਕ ਹੈ, ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨਗਰੋ ਭਇਓ ਰੇ। ਨੀਂਦ ਤੇ ਛੁਟਕੀ, ਪਰਮਾਤਮਾ ਵਿੱਚ ਸੋਣਾ ਨਹੀਂ ਹੈ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮੰਨੈ ਇਕ ਨਾਮ। ਪਰਮਾਤਮਾ ਜਾਗਿਆ ਹੋਇਆ ਹੈ, ਸਤਿਗੁਰ ਜਾਗਤਾ ਹੈ ਦੇਵ। ਪਰਮਾਤਮਾ ਚੇਤਨ ਸ਼ਕਤੀ ਹੈ, ਉਹਦੇ ਚ ਨੀਂਦ ਨਹੀਂ ਹੈ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਮਨੁੱਖ ਦੇ ਚ ਜਾਗਣਾ ਨਹੀਂ ਹੈ, ਪਰਮਾਤਮਾ ਦੇ ਸੋਣਾ ਨਹੀਂ ਹੈ। ਜਾਗੇ ਹੋਏ ਦਾ ਜਾਗੇ ਨਾਲ ਸੰਬੰਧ ਜੁੜਦਾ ਹੈ, ਸੁੱਤੇ ਹੋਏ ਦਾ ਜਾਗੇ ਨਾਲ ਸੰਬੰਧ ਨਹੀਂ ਜੁੜਦਾ। ਧਨ ਸੂਤੀ ਪਿਰ ਸਦ ਜਾਗੰਤਾ, ਪਰਮਾਤਮਾ ਸਦਾ ਜਾਗਿਆ ਹੋਇਆ ਹੈ ਔਰ ਮਨੁੱਖ ਦੀ ਚੇਤਨਾ ਸਭ ਸੁੱਤੀ ਹੋਈ। ਮੈਂ ਜ਼ਰਾ ਅਰਜ਼ ਕਰਦਿਆਂ ਗੱਲ ਪੂਰੀ ਸਮਝ ਦੇ ਚ ਆ ਜਾਏਗੀ। ਪੱਥਰ ਪੂਰੇ ਦਾ ਪੂਰਾ ਸੁੱਤਾ ਹੋਇਆ ਹੈ, ਪੱਥਰ ਕੁਛ ਵੀ ਨਹੀਂ ਪਤਾ। ਫਿਰ ਇਹ ਬਨਸਪਤੀ ਹੈ, ਇਹ ਦੋ ਫੀਸਦੀ ਤਿੰਨ ਫੀਸਦੀ ਜਾਗੀ ਹੈ, ਥੋੜਾ ਜਿਹਾ ਦੁੱਖ ਸੁੱਖ ਮਹਿਸੂਸ ਕਰਦੀ ਹੈ, ਥੋੜੀ ਜਿਹਾ ਠੰਡ ਤੇ ਗਰਮੀ ਮਹਿਸੂਸ ਕਰਦੀ ਹੈ, ਥੋੜਾ ਜਿਹਾ ਰੁੱਤੂਆਂ ਦਾ ਅਸਰ ਵੀ, ਮੌਸਮ ਦਾ ਅਸਰ ਵੀ ਕਬੂਲ ਕਰਦੀ ਹੈ। ਦੋ ਤਿੰਨ ਫੀਸਦੀ ਜਾਗੀ ਹੈ। ਪਸ਼ੂ ਨੇ, ਪੰਛੀ ਨੇ, ਇਹ ਪੰਜ ਫੀਸਦੀ ਜਾਗੇ ਹੋਏ ਨੇ। ਮਨੁੱਖ ਸੱਤ ਅੱਠ ਫੀਸਦੀ ਜਾਗੇ ਨੇ, ਪਰ ਮਨੁੱਖਾਂ ਦੇ ਵਿੱਚ ਜੋ ਦਾਰਸ਼ਨਿਕ ਨੇ, ਸਾਇੰਟਿਸਟ ਨੇ, ਵਿਚਾਰਕ ਨੇ, ਆਲਮ ਫਾਜ਼ਲ ਨੇ, ਕਲਾਕਾਰ ਨੇ, ਉਹ ਵੱਧ ਤੋਂ ਵੱਧ ਦਸ ਫੀਸਦੀ ਜਾਗੇ ਨੇ। ਮਨੁੱਖ ਦੀ ਨੱਬੇ ਫੀਸਦੀ ਸ਼ਕਤੀ ਸੁੱਤੀ ਹੋਈ ਹੈ, ਨੱਬੇ ਫੀਸਦੀ। ਇਹ ਖਾਸ ਵਿਚਾਰਨ ਵਾਲੀ ਗੱਲ ਹੈ। ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਹੈ, ਆਪਣੇ ਆਪ ਨੂੰ ਜਗਾਉਣ ਵਾਸਤੇ ਹੈ। ਜਾਗਤ ਸੋਇਆ ਜਨਮ ਗਵਾਇਆ।
ਹੁਣ ਮੈਂ ਅਰਜ਼ ਕਰਾਂ, ਮਨੁੱਖ ਸੁੱਤਾ ਹੋਇਆ, ਪਹਿਚਾਣ ਕੀ ਹੋਵੇਗੀ? ਸੁੱਤੇ ਨੂੰ ਸੁਪਨੇ 'ਚ ਆਉਂਦੇ ਨੇ। ਨੀਂਦ ਤੇ ਸੁਪਨਿਆਂ ਦਾ ਇਕੱਠਾ ਸੰਬੰਧ ਹੈ। ਜਾਗਣ ਤੇ ਕੁਝ ਸੁਪਨੇ ਸਾਨੂੰ ਯਾਦ ਰਹਿੰਦੇ ਨੇ, ਬਥੇਰੇ ਨਹੀਂ, ਭੁੱਲ ਜਾਂਦੇ। ਨੀਂਦ ਦੇ ਸੁਪਨੇ ਚੱਲਦੇ ਨੇ। ਤੇ ਹੁਣ ਮਨੁੱਖ ਨੱਬੇ ਫੀਸਦੀ ਸੁੱਤਾ ਹੋਇਆ, ਸਿਰਫ ਦਸ ਫੀਸਦੀ ਜਾਗਿਆ ਹੋਇਆ, ਕਲਪਨਾਵਾਂ ਚੱਲਦੀਆਂ ਨੇ। ਇਸ ਚੱਕਰ 'ਚ ਨਾ ਪੈਣਾ ਕੋਈ ਕੀਰਤਨ ਸੁਣਦਾ ਪਿਆ ਹੁੰਦਾ, ਨਹੀਂ, ਕਲਪਨਾਵਾਂ ਚੱਲਦੀਆਂ ਨੇ। ਕਲਪਨਾਵਾਂ ਸੁਪਨੇ ਹੀ ਨੇ, ਔਰ ਕੀ ਹੈ, ਕਦੀ ਪੂਰੀਆਂ ਥੋੜੀਆਂ ਹੋਣੀਆਂ ਨੇ, ਉਹ ਚੱਲਦੀਆਂ ਨੇ, ਰੋਜ਼-ਰੋਜ਼ ਚੱਲਦੀਆਂ ਨੇ। ਰਾਤ ਨੂੰ ਸੁਪਨੇ ਚੱਲਦੇ ਨੇ, ਦਿਨ ਨੂੰ ਕਲਪਨਾਵਾਂ ਚੱਲਦੀਆਂ ਨੇ। ਚੰਚਲ ਸੁਪਨੇ ਹੀ ਉਰਝਾਇਓ, ਇਹ ਤੇ ਸੁਪਨੇ 'ਚ ਹੀ ਫਸਿਆ ਹੋਇਆ, ਕਿਉਂਕਿ ਸੁੱਤਾ ਹੋਇਆ ਹੈ, ਸੁੱਤਾ ਹੋਇਆ ਹੈ। ਗੁਰਦੁਆਰੇ ਬੈਠਾ ਹੈ, ਪਰਿਵਾਰ ਦੇ ਵਿੱਚ ਬੈਠਾ ਹੈ, ਬਾਜ਼ਾਰ ਦੇ ਵਿੱਚ ਬੈਠਾ ਹੈ, ਪਾਰਕ ਦੇ ਵਿੱਚ ਬੈਠਾ ਹੈ, ਕਿਧਰੇ ਵੀ ਬੈਠਾ ਹੈ, ਸਫ਼ਰ ਦੇ ਵਿੱਚ ਹੈ, ਅੰਦਰ ਕਲਪਨਾਵਾਂ ਚੱਲ ਰਹੀਆਂ। ਇਹ ਸੁਪਨੇ ਨੇ, ਇਹ ਕੋਈ ਪੂਰੀਆਂ ਥੋੜੀਆਂ ਹੋਣੀਆਂ ਨੇ। ਐਸੀਆਂ ਐਸੀਆਂ ਕਲਪਨਾਵਾਂ ਕਦੀ ਗੌਰ ਨਾਲ ਮਨੁੱਖ ਜਾਗ ਕੇ ਦੇਖੇਗਾ ਤੇ ਹੈਰਾਨ ਹੋਵੇਗਾ, ਮੈਂ ਇਹੋ ਜਿਹਿਆਂ ਦੇ ਸੁਪਨਿਆਂ 'ਚ ਰਿਹਾ। ਜੈਸੇ ਸਵੇਰੇ ਦਸ ਫੀਸਦੀ ਅਸੀਂ ਜਾਗ ਪੈਂਦੇ ਹਾਂ ਤਾਂ ਸਾਨੂੰ ਥੋੜ੍ਹਾ ਬਹੁਤ ਸੁਪਨਿਆਂ ਦਾ ਪਤਾ ਹੁੰਦਾ ਹੈ। ਜਿਸ ਦਿਨ ਮਨੁੱਖ ਪੂਰਨ ਤੌਰ ਤੇ ਜਾਗੇਗਾ, ਉਸ ਦਿਨ ਪਤਾ ਚੱਲੇਗਾ ਇਹ ਕਲਪਨਾਵਾਂ ਵੀ ਸੁਪਨੇ ਨੇ, ਕਿਉਂਕਿ ਨੱਬੇ ਫੀਸਦੀ ਤੇ ਸੁੱਤੇ ਆ। ਕਲਪਨਾਵਾਂ ਸੁੱਤੇ ਮਨੁੱਖ ਦੀ ਪਹਿਚਾਣ ਹੈ। ਉਹ ਕੀਰਤਨ ਨਹੀਂ ਸੁਣਦਾ ਪਿਆ ਹੁੰਦਾ, ਆਪਣੀ ਕਲਪਨਾ 'ਚ ਖੋਇਆ ਹੁੰਦਾ ਹੈ। ਹੱਥ ਦੇ ਵਿੱਚ ਗੁਟਕਾ ਹੈ, ਇਹ ਪਾਠ ਨਹੀਂ ਕਰ ਰਿਹਾ, ਆਪਣੀ ਕਲਪਨਾ 'ਚ ਖੋਇਆ ਹੋਇਆ ਹੈ। ਇਹ ਗੁਰਦੁਆਰੇ ਨਹੀਂ ਬੈਠਾ, ਗੁਰਦੁਆਰੇ ਬੈਠਾ ਹੋਇਆ ਆਪਣੀਆਂ ਕਲਪਨਾਵਾਂ ਵਿੱਚ ਉਲਝਿਆ ਹੋਇਆ ਹੈ। ਪਰਿਵਾਰ ਦੇ 'ਚ ਹੈ, ਕਿਧਰੇ ਵੀ ਬੈਠੇ, ਮਨੁੱਖ ਆਪਣੀਆਂ ਕਲਪਨਾਵਾਂ 'ਚ ਖੋਇਆ ਰਹਿੰਦਾ। ਇਹ ਸੁਪਨੇ ਨੇ ਔਰ ਇਹ ਮਨੁੱਖ ਸੁੱਤਾ ਹੋਇਆ ਹੈ, ਨੱਬੇ ਫੀਸਦੀ ਸੁੱਤਾ ਹੋਇਆ ਹੈ। ਹਿੰਦੂਆਂ ਦਾ ਇੱਕ ਮਿਥਿਹਾਸ ਹੈ ਕਿ ਖੀਰ ਸਾਗਰ ਦੇ ਸਮੁੰਦਰ ਵਿੱਚ ਭਗਵਾਨ ਵਿਸ਼ਨੂੰ ਸ਼ੇਸ਼ਨਾਗ ਦੀ ਸੇਜਾ ਤੇ ਸੁੱਤਾ ਹੋਇਆ ਹੈ। ਕੁਝ ਹਿੰਦੂ ਵੀਰਾਂ ਨਾਲ ਗੱਲ ਹੋਈ, ਮੈਂ ਕਿਹਾ ਦੇਖੋ ਇੱਕ ਸੈਕਿੰਡ ਲਈ ਬੱਸ ਦਾ ਡਰਾਈਵਰ ਸੌਂ ਜਾਏ, ਬੱਸ ਗਈ।
ਸਿਰਫ ਇੱਕ ਸੈਕਿੰਡ ਲਈ ਟਰੱਕ ਚਲਾਉਂਦਿਆਂ ਚਲਾਉਂਦਿਆਂ ਡਰਾਈਵਰ ਸੌਂ ਜਾਏ, ਗਿਆ ਟਰੱਕ। ਪਿਛਲੇ ਦਿਨੀ ਹਿੰਦੁਸਤਾਨ ਦੇ ਅਖਬਾਰਾਂ 'ਚ ਖਬਰਾਂ ਆਈਆਂ, ਅਕਸਰ ਐਕਸੀਡੈਂਟ ਰਾਤ ਦੇ ਦੋ ਤੋਂ ਲੈ ਕੇ ਚਾਰ ਵਜੇ ਦੇ ਦਰਮਿਆਨ ਜ਼ਿਆਦਾ ਹੁੰਦੇ ਨੇ। ਉਹਨਾਂ ਨੇ ਆਂਕੜੇ ਜਮ੍ਹਾਂ ਕੀਤੇ ਸਨ। ਕਹਿੰਦੇ ਨੇ ਇਸ ਦੌਰਾਨ ਮਨੁੱਖ ਦੇ ਸਰੀਰ ਦਾ ਟੈਂਪਰੇਚਰ ਡਾਊਨ ਹੋ ਜਾਂਦਾ ਹੈ, ਨੀਂਦ ਘੇਰਦੀ ਹੈ। ਬਸ ਇੱਕ ਸੈਕਿੰਡ ਵਾਸਤੇ ਅੱਖ ਲੱਗੀ, ਟਰੱਕ ਗਿਆ, ਬੱਸ ਗਈ। ਨੀਂਦ ਕਰਕੇ ਐਕਸੀਡੈਂਟ ਹੁੰਦਾ। ਤੇ ਮੈਂ ਉਹਨਾਂ ਹਿੰਦੂ ਵੀਰਾਂ ਨੂੰ ਕਿਹਾ, ਅਰਬਾਂ ਖਰਬਾਂ ਸੂਰਜ ਚੰਦ ਤਾਰੇ ਨੇ ਤੇ ਆਵਾਜ਼ ਤੋਂ ਵੀ ਤਿੱਖੇ ਚੱਲ ਰਹੇ ਨੇ। ਦਿਨ ਰਵ ਚਲੇ ਨਿਸ ਸਸ ਚਲੇ ਤਾਰਕਾ ਲੱਖ ਪਲੋਏ, ਤੇ ਇਸ ਸਾਰੇ ਬ੍ਰਹਿਮੰਡ ਨੂੰ ਜੋ ਚਲਾਉਣ ਵਾਲਾ ਭਗਵਾਨ ਹੈ ਉਹ ਸੁੱਤਾ ਹੋਇਆ ਹੈ। ਇਹ ਤੇ ਕਦੋਂ ਦੇ ਟਕਰਾ ਜਾਣੇ ਚਾਹੀਦੇ ਸਨ, ਖਤਮ ਹੋ ਜਾਣੇ ਚਾਹੀਦੇ ਸਨ। ਮੈਂ ਕਿਹਾ ਨਹੀਂ, ਪਰਮਾਤਮਾ ਦੇ ਚ ਨੀਂਦ ਨਹੀਂ ਹੈ, ਭਗਵਾਨ ਨਹੀਂ ਸੌਂਦਾ। ਸਤਿਗੁਰੂ ਜਾਗਤਾ ਹੈ ਦੇਵ। ਉਸ ਪਰਿਪੂਰਨ ਪਰਮਾਤਮਾ ਦੇ ਸੌਣਾ ਨਹੀਂ ਹੈ, ਮਨੁੱਖ ਦੇ ਚ ਜਾਗਣਾ ਨਹੀਂ ਹੈ। ਤੋ ਇੱਕ ਜਾਗਿਆ ਹੋਇਆ ਇੱਕ ਸੁੱਤਾ ਹੋਇਆ ਸੰਬੰਧ ਨਹੀਂ ਜੁੜਦਾ। ਜਾਗੇ ਹੋਏ ਨੂੰ ਹੀ ਜਾਗੇ ਹੋਏ ਦਾ ਪਤਾ ਚੱਲਦਾ ਹੈ। ਵਾਹਿਗੁਰੂ ਵਾਹਿਗੁਰੂ ਦਾ ਜਪ ਆਪਣੇ ਆਪ ਨੂੰ ਜਗਾਉਣ ਵਾਸਤੇ ਹੈ। ਰਾਤ ਨੂੰ ਜਿਹੜਾ ਅਸੀਂ ਸੌਂ ਜਾਂਦੇ ਹਾਂ, ਉਹ ਜਿਹੜੀ ਦਸ ਫੀਸਦੀ ਜਾਗਰਤੀ ਹੈ ਉਹ ਵੀ ਸੌਂ ਜਾਂਦੀ ਹੈ। ਇਸ ਤਰ੍ਹਾਂ ਦਾ ਸੌਣਾ ਰੋਜ਼ ਪੰਜ ਸੱਤ ਘੰਟੇ ਹੁੰਦਾ ਹੈ। ਪਰ ਉਹ ਜਿਹੜਾ ਨੱਬੇ ਫੀਸਦੀ ਸੁੱਤੇ ਹੋਇਆ ਨਾ, ਉਹ ਅਨੰਤ ਜਨਮਾਂ ਤੋਂ, ਬਹੁਤ ਸਾਰੇ ਜਨਮਾਂ ਤੋਂ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਪਤਾ ਨਹੀਂ ਕਿਤਨੇ ਜਨਮਾਂ ਦੇ ਸੁੱਤੇ ਪਏ ਸੀ। ਤੇ ਸੁੱਤੇ ਮਨੁੱਖ ਦੀ ਦੁਨੀਆ 'ਚ ਅੰਧੇਰਾ ਹੁੰਦਾ ਹੈ, ਅਚੇਤਪਣੇ 'ਚ ਗਲਤੀਆਂ ਹੁੰਦੀਆਂ ਨੇ। ਕਦੀ ਆਪ ਸੁਪਨਿਆਂ ਨੂੰ ਪੜ੍ਹਨਾ ਔਖੇ ਨਾ ਹੋਣਾ, ਕਿਧਰੇ ਜਾਗਰਤੀ ਵਿੱਚ ਪੂਰਾ ਚੇਤੇ ਸ਼ਕਤੀ ਨੂੰ ਪਿੱਛੇ ਲੈ ਜਾਈਏ। ਸੁਪਨੇ ਕੋਈ ਜ਼ਿਆਦਾ ਚੰਗੇ ਨਹੀਂ ਹੁੰਦੇ, ਗੰਦੇ ਹੀ ਹੁੰਦੇ ਨੇ। ਕਲਪਨਾਵਾਂ ਕੋਈ ਮਨੁੱਖ ਦੀਆਂ ਠੀਕ ਨਹੀਂ ਹੁੰਦੀਆਂ, ਠੀਕ ਨਹੀਂ ਹੁੰਦੀਆਂ।
ਔਰ ਇਹੀ ਮਹਿਲ ਹੈ, ਮਹਿਲ ਹੈ। ਪਰਮਾਤਮਾ ਜਾਗੀ ਹੋਈ ਸ਼ਕਤੀ ਹੈ, ਮਨੁੱਖ ਸੁੱਤਾ ਹੋਇਆ ਹੈ। ਇਹ ਸਤਸੰਗ, ਇਹ ਕਥਾ ਕੀਰਤਨ ਔਰ ਵਾਹਿਗੁਰੂ ਵਾਹਿਗੁਰੂ ਦਾ ਜਪ ਆਪਣੇ ਆਪ ਨੂੰ ਜਗਾਉਣ ਵਾਸਤੇ ਹੈ, ਤਾਂ ਕਿ ਉਸ ਜਾਗੇ ਹੋਏ ਦਾ ਪਤਾ ਚੱਲ ਜਾਏ। ਜਿਸ ਦਿਨ ਅਸੀਂ ਜਾਗਦੇ ਹਾਂ ਤੇ ਪਤਾ ਚੱਲਦਾ ਹੈ ਅਸੀਂ ਤੇ ਪਰਮਾਤਮਾ ਦੇ ਵਿੱਚ ਹਾਂ, ਉਹ ਤੇ ਦੂਰ ਹੀ ਨਹੀਂ। ਸੁੱਤੇ ਦੀ ਪਹਿਚਾਣ ਕਹੇਗਾ ਦੂਰ ਹੈ, ਦੂਰ ਹੈ, ਦਿਖਾਈ ਨਹੀਂ ਦਿੰਦਾ, ਦੂਰ ਹੈ। ਔਰ ਇਹ ਸਪਸ਼ਟ ਹੋ ਗਈ ਗੱਲ, ਚੇਤਨਾ ਸੁੱਤੀ ਹੋਈ, ਮਨੁੱਖ ਦੀਆਂ ਸ਼ਕਤੀਆਂ ਸੁੱਤੀਆਂ ਹੋਈਆਂ। ਕਿਵੇਂ ਜਾਗੇ? ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੈ। ਉਸ ਜਾਗਦੀ ਹੋਈ ਜੋਤ ਨੂੰ ਜਪੇ ਤੇ ਜਪ ਨਾਲ ਇਹ ਜਾਗ ਸਕੇਗਾ ਤੇ ਜਾਗੇ ਦਾ ਪਤਾ ਚੱਲੇਗਾ। ਮੈਂ ਫਿਰ ਅਰਜ਼ ਕਰਾਂ, ਅਸੀਂ ਪਰਮਾਤਮਾ ਦੇ ਕੋਲ ਜਾਣਾ ਨਹੀਂ, ਉਹ ਕੋਲ ਹੀ ਹੈ। ਅਸੀਂ ਆਪਣੇ ਆਪ ਨੂੰ ਜਗਾਉਣਾ ਹੈ, ਉਹ ਦੂਰ ਨਹੀਂ ਹੈ। ਔਰ ਦੂਸਰਾ ਵੀ ਪਰਮਾਤਮਾ ਦੀ ਖੋਜ ਕਰਨੀ ਹੈ, ਕੋਈ ਗੁੰਮ ਹੋ ਗਿਆ ਜੋ ਖੋਜ ਕਰਨੀ ਹੈ। ਦਰਅਸਲ ਤੂੰ ਜਾਗ, ਉਹ ਤੇ ਹਾਜ਼ਰ ਨਾਜ਼ਰ ਹੈ, ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਬ੍ਰਾਹਮਣ ਮੁਸ਼ਤਾਕ ਕੇ ਬੁੱਤ ਜ਼ਾਹਿਦ ਫਿਦਾਏ ਖਾਨਕਾ। ਬ੍ਰਾਹਮਣ ਲੱਭਦਾ ਉਸ ਨੂੰ ਮੰਦਰ ਦੇ ਵਿੱਚ, ਮੂਰਤੀਆਂ ਦੇ ਵਿੱਚੋਂ। ਜ਼ਾਹਿਦ ਲੱਭਦਾ ਉਸ ਨੂੰ ਮਸਜਿਦ ਦੇ ਚੋਂ, ਖਾਨਾ ਖੁਦਾ ਦੇ ਚੋਂ। ਭਾਈ ਸਾਹਿਬ ਕਹਿੰਦੇ, ਹਰ ਕੁਜਾ ਜਾਮੇ ਮੁਹੱਬਤ ਦੀਦਾਇਮ ਸਰਸ਼ਾਰ ਅਸਤ। ਮੈਂ ਤੇ ਜਿੱਧਰ ਦੇਖਦਾ ਪ੍ਰਮਾਤਮਾ ਤੋਂ ਬਿਨਾਂ ਹੋਰ ਹੈ ਹੀ ਨਹੀਂ ਕੁਛ, ਉਹੀ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਸ ਤਰ੍ਹਾਂ ਦੇ ਮਨੁੱਖ ਮੰਦਰ ਵਿੱਚ ਜਾ ਕੇ ਵੀ ਭਗਵਾਨ ਨਹੀਂ ਮਿਲਦਾ, ਮਸਜਿਦ ਦੇ ਜਾ ਕੇ ਵੀ ਖੁਦਾ ਦਾ ਕੋਈ ਪਤਾ ਨਹੀਂ, ਕਿਉਂਕਿ ਚੇਤਨਾ ਸੁੱਤੀ ਹੋਈ ਹੈ। ਜਾਗਣਗੇ ਤੇ ਪਤਾ ਚੱਲੇਗਾ। ਇਹ ਵੀ ਮੈਂ ਅਰਜ਼ ਕਰਾਂਗਾ, ਜਿਸ ਦਿਨ ਜਾਗਣਗੇ ਸਾਰਾ ਬ੍ਰਹਮੰਡ ਹਰੀ ਮੰਦਰ ਬਣ ਜਾਂਦਾ ਹੈ, ਇਹ ਕਾਇਆ ਹੀ ਹਰੀ ਮੰਦਰ ਬਣ ਜਾਂਦੀ ਹੈ। ਭਗਤ ਕਬੀਰ ਕਹਿੰਦੇ ਨੇ, ਦੇਹੀ ਮਸਜਿਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ। ਮੇਰੀ ਦੇਹੀ ਮਸਜਿਦ ਬਣ ਗਈ ਹੈ, ਮਨ ਮੌਲਵੀ ਹੋ ਗਿਆ, ਅੱਠੇ ਪਹਿਰ ਨਮਾਜ਼ ਪਈ ਚੜ੍ਹਦੀ ਹੈ। ਐ ਮੌਲਵੀ, ਤੂੰ ਪੰਜ ਵਕਤ ਪੜ੍ਹਦਾ ਹੋਵੇਂਗਾ, ਆਪਾਂ ਅੱਠੇ ਟਾਈਮ ਹਰ ਵਕਤ ਨਮਾਜ਼ ਪੜ੍ਹਦੇ ਹਾਂ।
ਤੂੰ ਪੰਜ ਵਕਤ ਮਸਜਿਦ ਦੇ ਜਾਂਦਾ ਹੋਵੇਂਗਾ, ਅਸੀਂ ਮਸਜਿਦ ਤੋਂ ਕਦੀ ਨਿਕਲਦੇ ਹੀ ਨਹੀਂ, ਸਾਡੀ ਕਾਇਆ ਹੀ ਮਸਜਿਦ ਹੋ ਗਈ ਹੈ। ਦੇਹੀ ਮਸਜਿਦ। ਮੰਦਰ ਵਿੱਚ ਇਸ ਵਾਸਤੇ ਜਾਣਾ ਹੈ ਕਿਸੇ ਦਿਨ ਜੀਵਨ ਹੀ ਹਰੀ ਮੰਦਰ ਹੋ ਜਾਏ। ਮਸਜਿਦ ਵਿੱਚ ਇਸ ਵਾਸਤੇ ਜਾਣਾ ਹੈ ਕਿਸੇ ਦਿਨ ਇਹ ਜੀਵਨ ਹੀ ਮਸਜਿਦ ਹੋ ਜਾਏ। ਗੁਰਦੁਆਰੇ ਇਸ ਵਾਸਤੇ ਹੀ ਜਾਣਾ ਹੈ ਕਿਸੇ ਦਿਨ ਆਪਣੇ ਆਪ ਨੂੰ ਗੁਰੂ ਵਰਗਾ ਕਰ ਸਕੀਏ ਤੇ ਗੁਰੂ ਮਾਣ ਨਾਲ ਕਹਿ ਦੇਵੇ, ਖਾਲਸਾ ਮੇਰੋ ਰੂਪ ਹੈ ਖਾਸੇ, ਤੇ ਮੇਰਾ ਆਪਣਾ ਹੀ ਰੂਪ ਹੈ, ਇਹ ਤੇ ਖੁਦ ਗੁਰਦੁਆਰਾ ਹੋ ਗਿਆ, ਇਹ ਤੇ ਮੇਰਾ ਰੂਪ ਹੋ ਗਿਆ। ਮੰਦਰ ਵਿੱਚ ਗਿਆ ਹੋਇਆ ਉਸ ਦਾ ਸਫਲ ਸਮਝ ਲਓ ਜੋ ਭਗਵਾਨ ਦਾ ਰੂਪ ਹੋ ਗਿਆ। ਮਸਜਿਦ ਵਿੱਚ ਗਿਆ ਹੋਇਆ ਉਸ ਦਾ ਸਫਲ ਸਮਝ ਲਓ ਜੋ ਖੁਦਾ ਦਾ ਰੂਪ ਹੋ ਗਿਆ। ਗੁਰਦੁਆਰੇ ਗਿਆ ਹੋਇਆ ਉਸ ਦਾ ਸਫਲ ਸਮਝ ਲਓ ਜੋ ਗੁਰੂ ਦਾ ਰੂਪ ਹੋ ਗਿਆ, ਤੇ ਗੁਰੂ ਫਿਰ ਮਾਣ ਨਾਲ ਕਹਿ ਦੇ ਮੇਰਾ ਆਪਣਾ ਰੂਪ ਹੈ। ਉਤਨੇ ਚਿਰ ਤੱਕ ਸਫਲਤਾ ਨਹੀਂ ਹੈ। ਜੇ ਗੁਰੂ ਸਾਡੀ ਮੰਜ਼ਿਲ ਹੈ ਤਾਂ ਮੰਜ਼ਿਲ ਤੋਂ ਮੁਰਾਦ ਗੁਰੂ ਹੋਣਾ ਸਾਡੀ ਮੰਜ਼ਿਲ ਹੈ, ਗੁਰੂ ਦਾ ਰੂਪ ਹੋਣਾ ਸਾਡੀ ਮੰਜ਼ਿਲ ਹੈ, ਗੁਰੂ ਦਾ ਸਰੂਪ ਹੋਣਾ ਸਾਡੀ ਮੰਜ਼ਿਲ ਹੈ। ਇਹ ਤਾਂ ਹੋ ਸਕਦਾ ਹੈ ਕਿ ਜਾਗਦੀ ਜੋਤ ਨੂੰ ਜਪੀਏ, ਕਿਉਂਕਿ ਉਹ ਜਾਗਿਆ ਹੋਇਆ ਹੈ, ਮਨ ਸੁੱਤਾ ਹੋਇਆ ਹੈ। ਮਨ ਸੋਇਆ ਮਾਇਆ ਬਿਸਮਾਦ, ਅਨੰਤ ਜਨਮਾਂ ਤੋਂ ਸੁੱਤਾ ਹੋਇਆ ਹੈ ਔਰ ਸੋਣਾ ਹੀ ਮਹਿਲ ਹੈ, ਮਹਿਲ ਹੈ। ਅਚੇਤਪਣੇ 'ਚ ਗਲਤੀਆਂ ਹੋਣਗੀਆਂ। ਇਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨਗਰੋ ਭਇਓਰੀ। ਦੱਸ ਤੇ ਸਹੀ ਤੇਰੇ ਤੇ ਕਿਹੜੀ ਬਖਸ਼ਿਸ਼ ਹੋ ਗਈ ਹੈ ਜਿਹੜੀ ਮੋਹ ਦੀ ਨੀਂਦ, ਹੰਕਾਰ ਦੀ ਨੀਂਦ, ਲੋਭ ਦੀ ਨੀਂਦ ਸਾਰੇ ਜਗਤ ਨੂੰ ਵਿਆਪਕ ਹੈ, ਤੇਰੇ ਵਿੱਚ ਇਹ ਨੀਂਦ ਨਹੀਂ ਹੈ, ਤੂੰ ਜਾਗ ਗਿਆ। ਲੋਭ ਮਨੁੱਖ ਨੂੰ ਸਹੀ ਨਹੀਂ ਦੇਖਣ ਦਿੰਦਾ, ਹੰਕਾਰ ਮਨੁੱਖ ਨੂੰ ਸਹੀ ਨਹੀਂ ਦੇਖਣ ਦਿੰਦਾ, ਮੋਹ ਮਨੁੱਖ ਨੂੰ ਸਹੀ ਨਹੀਂ ਦੇਖਣ ਦਿੰਦਾ। ਜੈਸੇ ਨੀਂਦ ਦੇ ਵਿੱਚ ਸੁਪਨੇ ਹੀ ਸੁਪਨੇ ਸਹੀ ਨਹੀਂ ਦਿਖਾਈ ਦੇਗਾ, ਸੁਪਨੇ ਤੇ ਊਲ ਜਲੂਲ ਦਿਖਾਈ ਦੇਗਾ। ਲੋਭ ਵਸ ਹੋ ਕੇ, ਹੰਕਾਰ ਵਸ ਹੋ ਕੇ, ਵਾਸਨਾ ਵਸ ਹੋ ਕੇ, ਮੋਹ ਵਸ ਹੋ ਕੇ ਮਨੁੱਖ ਜੋ ਕੁਝ ਦੇਖੇਗਾ ਤੇ ਕ੍ਰੋਧ ਦੇ ਤੇ ਸ਼ਾਇਦ ਕੋਈ ਦਿਖਾਈ ਨਹੀਂ ਦੇਵੇ। ਇਸ ਵਾਸਤੇ ਕਹਿੰਦੇ ਨੇ ਕ੍ਰੋਧ ਤੇ ਅੰਧਾ ਹੁੰਦਾ ਹੈ, ਤਾਂ ਫਿਰ ਕੀ ਦਿਖਾਈ ਦੇਗਾ? ਇਸ ਵਾਸਤੇ ਸਾਹਿਬ ਕਹਿੰਦੇ ਨੇ ਮੋਹ ਦੀ ਨੀਂਦ, ਇਹ ਵਾਸਨਾ ਦੀ ਨੀਂਦ, ਇਹ ਦੱਸ ਤੇ ਸਹੀ ਇਹ ਨੀਂਦ ਤੇਰੀ ਕਿਸ ਤਰ੍ਹਾਂ ਚਲੀ ਗਈ। ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨਗਰੋ ਭਇਓ ਰੀ, ਤੇਰੇ ਤੇ ਕਿਹੜੀ ਬਖਸ਼ਿਸ਼ ਹੋ ਗਈ ਹੈ, ਕਿਹੜੀ ਰਹਿਮਤ ਹੋ ਗਈ ਹੈ, ਨੀਂਦ ਤੋਂ ਛੁੱਟ ਗਏ, ਜਾਗ ਪਏ। ਮੈਂ ਫਿਰ ਅਰਜ਼ ਕਰਾਂ, ਜਾਗੇ ਹੋਏ ਦਾ ਜਾਗੇ ਨਾਲ ਸੰਬੰਧ ਹੈ। ਪਰਮਾਤਮਾ ਜਾਗੇ ਹੋਇਆ, ਅਸੀਂ ਸੁੱਤੇ ਹੋਏ ਹਾਂ। ਨੀਂਦ ਕਈਆਂ ਦੀ ਬਹੁਤ ਗਹਿਰੀ ਹੁੰਦੀ ਹੈ, ਬਹੁਤ ਗਹਿਰੀ, ਕੁਛ ਨਹੀਂ ਪਤਾ ਹੁੰਦਾ। ਕਈਆਂ ਦਾ ਅਚੇਤਪਣਾ ਬਿਲਕੁਲ ਗੂੜ੍ਹਾ ਹੈ, ਕੱਖ ਨਹੀਂ ਪਤਾ ਕੀਰਤਨ ਵਿੱਚ ਕੀ ਆਖਿਆ ਜਾ ਰਿਹਾ, ਕਥਾ 'ਚ ਕੀ ਆਖਿਆ ਜਾ ਰਿਹਾ।